ਲੋ ਬਈ ਮਿੱਤਰੋ, ਆਪਾਂ ਚੱਲ ਪਏ ਸੀ ਘਰੋਂ ਤੇ ਟਾਈਮ ਹੋ ਗਿਆ 10 ਵੱਜ ਕੇ 9 ਮਿੰਟ ਤੇ ਇਹਦਾ ਕੰਮ ਨਹੀਂ ਬਈ ਮੁੱਕਿਆ। ਦੇਖ ਲਓ, ਗੱਡੀ 'ਚ ਆ ਕੇ ਵੀ ਇਹ ਹੁਣ ਫਿਰ ਨਹੁੰ ਪਾਲਸ਼ਾਂ ਲਾ ਰਹੀ ਹੈ, ਕਿਉਂਕਿ ਘਰੋਂ ਤਾਂ ਟਾਈਮ ਤੇ ਤਿਆਰ ਹੋਇਆ ਨਹੀਂ ਗਿਆ। ਪਲੇਟ ਮੇਰੀ ਨਹੀਂ ਹੈ ਬਾਈ, ਇਹ ਹੱਥ ਮੈਂ ਦੇਖ। किसकी प्लेट है?
ਮੇਰੀ।
किसकी प्लेट है? ਉਹ ਮੇਰੀ, ਮੇਰੇ ਕਿਹੜੇ ਹੱਥ ਕਰ ਰਿਹਾ।
ਹਾਂਜੀ, ਸਾਹਮਣੇ ਦੇਖੋ, ਸਾਹਮਣੇ ਇੱਧਰ। ਵੀਰੇ, ਸਾਹਮਣੇ ਇੱਧਰ। ਠੀਕ ਹੈ ਜੀ, ਹੋ ਗਈ ਜੀ, ਓਕੇ। ਆ ਜਾਓ ਜੀ, ਅੱਗੇ ਆ ਜਾਓ। ਹੋ ਗਈ ਜੀ, ਹੋ ਗਈ।
ਹੋ ਗਈ ਜੀ, ਹੋ ਗਈ। ਆ ਗਈ, ਆ ਗਈ। ਬਾਅਦ ਵਿੱਚ ਦਿਖਾਊਂਗਾ। ਆ ਗਈ, ਆ ਗਈ। ਬਾਅਦ ਵਿੱਚ ਦਿਖਾਊਂਗਾ, ਆ ਗਈ। ਆ ਗਈ, ਆ ਗਈ।
Hello and welcome guys, ਕੀ ਹਾਲ ਚਾਲ ਆ ਬਾਬਿਓ? ਠੀਕ ਠਾਕ ਹੋ? ਸਿਹਤਾਂ ਕਾਇਮ ਆ? Welcome ਆ ਤੁਹਾਡਾ ਆਪਣੇ YouTube channel MeetPreet vlogs ਤੇ। ਲੱਗੇ ਆ ਬਾਈ ਵਲੌਗ ਦੀ ਸਟਾਰਟਿੰਗ ਕਰਨ। ਤੁਸੀਂ ਵੀ ਅੱਜ ਹੈਰਾਨ ਹੋਵੋਗੇ ਕਿ ਹਾਂ, ਵਲੌਗਿੰਗ ਸਟਾਰਟ ਕਰ ਰਹੇ ਨੇ, ਸੌਰੀ, ਵਲੌਗਿੰਗ ਸਟਾਰਟ ਕਰ ਰਹੇ ਨੇ, ਵਲੌਗ ਲੱਗੇ ਨੇ ਸਟਾਰਟ ਕਰਨ, ਉਹ ਵੀ ਪੂਰੇ ਰੈਡੀ ਸ਼ੈਡੀ ਹੋ ਕੇ, ਪੱਗ ਬੰਨ੍ਹ ਕੇ, ਟਿੱਚ ਹੋ ਕੇ। ਤੇ ਯਾਰ ਇਹ ਨਹੀਂ, ਮਤਲਬ ਐਦਾਂ ਹੀ ਬੈਠੀ ਹੈ, ਇਹ ਕੀ ਚੱਕਰ ਆ?
ਮੈਂ ਹਲੇ ਤਰਪਾਈ ਕਰਨੀ ਆ ਆਪਣੇ ਸੂਟ ਨੂੰ, ਰਾਤ ਬਣਾਇਆ ਤਾ ਜਿਹੜਾ 12:30।
ਬਾਈ, ਪ੍ਰੋਗਰਾਮ ਤੇ ਸਿਰਫ ਕੱਲਾ ਮੈਂ ਹੀ ਚੱਲਿਆ, ਇਹ ਨਹੀਂ ਜਾ ਰਹੀ।
ਠੀਕ ਹੈ।
ਤਾਂ ਕਰਕੇ ਬਾਈ ਮੈਂ ਕੱਲਾ ਜਾਣਾ ਤਿਆਰ ਹੋਇਆ, ਇਹ ਹਲੇ ਘਰੇ ਰਹੂਗੀ। ਤੇ ਹਾਂਜੀ ਮਿੱਤਰੋ, ਬਾਕੀ ਸਸਪੈਂਸ ਕਰਦੇ ਹਾਂ ਖਤਮ। ਆਪਾਂ ਚੱਲੇ ਆ ਆਪਣੇ ਮਤਲਬ ਰਿਸ਼ਤੇਦਾਰੀ ਜੀ ਨੇ, ਚਾਚਾ ਜੀ ਹੋਣੀ, ਉਹਨਾਂ ਦੇ ਬਾਈ ਇੱਕ ਤਾਂ ਅਖੰਡ ਪਾਠ ਦਾ ਭੋਗ ਆ ਤੇ ਨਾਲੇ ਉਹਨਾਂ ਦੇ ਬੇਟੇ ਦਾ, ਮਤਲਬ ਮੇਰੇ ਭਤੀਜੇ ਦਾ ਬਾਈ ਬਰਥਡੇ ਆ। ਤੇ ਆਪਾਂ ਰਾਤੀ ਗਿਫਟ ਲੈ ਆਏ ਸੀ ਉਹਨਾਂ ਵਾਸਤੇ, ਸਾਰਾ ਕੁਝ ਸਮਾਨ ਡਨ ਆ, ਠੀਕ ਨੀ ਮੀਤ? ਤੇ ਬਾਕੀ ਮੀਤ ਵੀ ਨਹਾ ਲਈ, ਇਹਦੇ ਵਾਲ ਇਹਨੇ ਸੁਕਾ ਲਏ ਡਰਾਈ ਡਰੂ ਨਾਲ, ਬਾਕੀ ਹੁਣੇ ਰੈਡੀ ਹੋਊਗੀ। ਟਾਈਮ ਹੋ ਚੱਲਿਆ ਮਿੱਤਰੋ 8:30। ਯਾਰ ਲਾਈਟ ਮੈਨੂੰ ਅੱਜ, ਉਹ ਪਹਿਲਾਂ ਮਿੱਤਰੋ ਮੈਨੂੰ ਨਾ ਕੈਮਰੇ ਦਾ ਭੁਲੇਖਾ ਪੈ ਗਿਆ ਸੀ, ਲਾਈਟ ਜੀ ਨਾ ਮੈਨੂੰ ਹੀ ਲੱਗ ਰਿਹਾ ਕਿ ਸ਼ਾਇਦ ਉਦਾਂ ਹੀ, ਪਤਾ ਨਹੀਂ ਕੈਮਰੇ 'ਚ ਕੋਈ ਸ਼ਾਇਦ ਪ੍ਰੋਬਲਮ ਹੈ ਕਿ, ਕਿਉਂਕਿ ਮੈਂ ਸੈਟਿੰਗ ਜੀ ਕਰ ਰਿਹਾ ਤਾਂ, ਮੈਨੂੰ ਮੀਤ ਮੈਂ ਤੈਨੂੰ ਦੱਸਿਆ ਨਹੀਂ, ਮੈਂ ਨਾ ਇੱਕ ਦੋ ਦਿਨ ਪਹਿਲਾਂ ਸੈਟਿੰਗ ਕਰ ਰਿਹਾ ਤਾ ਕੈਮਰੇ ਕੀ, ਮੈਨੂੰ ਲੱਗਿਆ ਸ਼ਾਇਦ ਉਹਦੇ ਕਰਕੇ ਨਾ ਦਿੱਕਤ ਆਈ ਹੋਵੇ। ਬਾਕੀ ਨਹੀਂ ਮਿੱਤਰੋ, ਆਲ ਗੁੱਡ ਆ। ਤੇ ਆਪਾਂ ਹੁਣ ਰੈਡੀ ਆ ਬਾਈ, ਨਿਕਲਾਂਗੇ ਮੇਰੇ ਹਿਸਾਬ ਨਾਲ 9 ਵਜੇ ਤੱਕ ਨਿਕਲਾਂਗੇ, ਅੱਧਾ ਘੰਟਾ ਹੋਰ ਆਪਾਂ ਘਰੇ। ਤੇ ਚਾਹ
12 ਵਜੇ ਤੱਕ ਨਹੀਂ ਜਾਗਦੀ ਮੈਂ। ਮੈਂ ਤਾਂ ਪਾਗਲ ਬਣਾ ਰਹੀ ਸੀ, ਮੈਂ ਸ਼ਾਮ ਦਾ ਸੀਆ ਹੋਇਆ ਸੀ, ਬਸ ਮੇਰਾ ਟਾਈਮ ਨਹੀਂ ਲੱਗਿਆ ਤਰਪਾਈ ਕਰਨ ਦਾ।
ਓਕੇ ਓਕੇ। ਇਹ ਬਾਈ ਰਾਤ ਲੱਗੀ, ਮਤਲਬ ਆਪਣਾ ਸੂਟ ਜਿਹਾ ਸੀਆ ਸੀ ਇਹਨੇ, ਕਿ ਸੂਟ ਸੀ ਕੇ ਕਹਿੰਦੀ ਨਵਾਂ ਸੂਟ ਪਾਉਣਾ। ਬਾਕੀ ਵਿਆਹ ਤੋਂ ਬਾਅਦ ਮੈਂ ਕਹਿ ਰਿਹਾ ਸਾਲ ਹੋਣੇ ਵਾਲਾ ਬਾਈ ਸਾਡੇ ਵਿਆਹ ਨੂੰ, ਇੱਕ ਸਾਲ ਹੋਣੇ ਵਾਲਾ, ਤੇ ਅੱਜ ਅਸੀਂ ਪਹਿਲੀ ਵਾਰੀ ਇੱਕ ਸਾਲ 'ਚ ਅੱਜ ਹੀ ਪਹਿਲੀ ਵਾਰੀ ਮੈਚਿੰਗ ਕਰੀ।
ਨਹੀਂ, ਲੋੜ ਨਹੀਂ ਹੈ ਮੈਚਿੰਗ।
ਮੈਨੂੰ ਯਾਰ ਚੰਗਾ ਜਿਹਾ ਨੀ ਲੱਗਦਾ ਬਈ ਐ ਮੈਚਿੰਗ ਜੀ ਕਰ।
ਹੋਰ ਹੋਰ ਚੰਗਾ ਨੀ ਲੱਗਦਾ, ਤੁਸੀਂ ਬੁੜੇ ਹੋ ਗਏ।
ਉਹ ਨਹੀਂ, ਉਹੀ ਮੈਨੂੰ ਪਸੰਦ ਨਹੀਂ।
ਮੰਮੀ ਹੁਣੀ ਤਾਂ ਹੁਣ ਤੱਕ ਮੈਚਿੰਗ ਕਰਦੇ ਨੇ, ਤੁਹਾਨੂੰ ਕਿਆ ਦਿੱਕਤ ਹੁੰਦੀ ਹੈ ਮੈਚਿੰਗ ਕਰਦੇ ਹੋਏ?
ਤੇ ਮੈਨੂੰ ਹਾਲੇ ਤੱਕ ਫੀਲ ਜਿਹਾ ਹੀ ਨਹੀਂ ਹੁੰਦਾ ਵੀ ਹਾਂ ਹਲੇ ਮੈਂ ਕੁਵਾਰਾ ਫੀਲ ਕਰਦਾ।
ਹਾਂ, ਅਭੀ ਮੇਰਾ ਵਿਆਹ ਹੋਇਆ ਹੋਇਆ ਹੈ। ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ, ਵਧੀਆ ਗੱਲ ਹੈ। ਕੁਆਰੇ ਰਹੋ ਤੁਸੀਂ ਸਾਰੇ।
ਤੇ ਮਜ਼ਾਕ ਨਹੀਂ ਮਿੱਤਰੋ, ਬਾਕੀ ਕਾਫੀ ਟਾਈਮ ਬਾਅਦ ਬਾਈ ਅੱਜ, ਮਤਲਬ ਕਾਫੀ ਟਾਈਮ ਕੀ ਸਾਲ ਹੀ ਹੋ ਚੱਲਣੇ ਵਾਲਾ ਹੋ ਗਿਆ, ਤੇ ਬਾਕੀ ਅੱਜ ਹੀ ਲੱਗਿਆ ਸੀ ਮੈਚਿੰਗ ਕਰਨ। ਬਾਕੀ ਰੈਡੀ ਆ ਮਿੱਤਰੋ, ਫਿਰ ਤੁਰਨ ਲੱਗੇ ਤੁਹਾਨੂੰ ਮਿਲਦੇ ਆ, ਟਿੱਚ ਵਿੱਚ ਹੋ ਕੇ ਸ਼ਰਟ ਪਾ ਲਾਂਗੇ ਨਾਲੇ। ਤੇ ਠੀਕ ਆ ਮਿੱਤਰੋ, ਮਿਲਦੇ ਆ ਫਿਰ ਤੁਹਾਨੂੰ। ਲੋ ਬਾਈ ਚੈੱਕ ਕਰੋ, ਟਾਈਮ ਉਹੀ 10 ਵਜਾ ਦੇ ਨੇ। ਬਾਕੀ ਮੀਤ ਵੀ ਰੈਡੀ ਆ, ਤੇ ਹੁਣ ਆਪਾਂ ਗਿਫਟ ਵਗੈਰਾ ਸਾਰੇ ਚੱਕ ਕੇ ਰੱਖ ਲਈਏ ਵਿੱਚ, ਤੇ ਬਸ ਨਿਕਲਣ ਲੱਗੇ ਆ ਬਾਈ ਘਰੋਂ। ਹੁਣ ਟਾਈਮ ਹੋ ਗਿਆ ਜ਼ਿਆਦਾ ਹਨਾ, 10 ਵਜੇ, ਕਿਉਂਕਿ ਫਿਰ ਪਾਠ ਦਾ ਭੋਗ ਵੀ ਪੈ ਜਾਣਾ, ਫਿਰ ਕੀਰਤਨ ਵਗੈਰਾ ਹੁੰਦਾ ਹਨਾ, ਤੇ ਬਾਕੀ ਹੋਰ ਵੀ ਪ੍ਰੋਗਰਾਮ ਆ, ਤੁਹਾਨੂੰ ਸਾਰਾ ਦਿਖਾਵਾਂਗੇ। ਚੱਲ ਮੀਤ ਫਿਰ ਰੈਡੀ ਆ ਬਾਈ।
ਹਾਂਜੀ।
ਇਹ ਮੀਤ ਦਾ ਸੂਟ ਆ ਜਿਹੜਾ ਇਹਨੇ ਰਾਸੀ ਆ, ਤੇ ਬਾਕੀ ਚਲੋ ਫਿਰ Late ਹੋ ਜਾਵਾਂਗੇ ਨਹੀਂ ਹੈ ਨਾ ਕਾਫੀ। ਲੋ ਬਈ ਮਿੱਤਰੋ, ਆਪਾਂ ਚੱਲ ਪਏ ਸੀ ਘਰੋਂ ਤੇ ਟਾਈਮ ਹੋ ਗਿਆ 10:09, ਤੇ ਇਹਦਾ ਕੰਮ ਨਹੀਂ ਬਈ ਮੁੱਕਿਆ। ਦੇਖ ਲਓ, ਗੱਡੀ 'ਚ ਆ ਕੇ ਵੀ ਇਹ ਹੁਣ ਫਿਰ ਨਹੁੰ ਪਾਲਸ਼ਾਂ ਲਾ ਰਹੀ ਹੈ, ਕਿਉਂਕਿ ਘਰੋਂ ਤਾਂ ਟਾਈਮ ਤੇ ਤਿਆਰ ਹੋਇਆ ਨਹੀਂ ਗਿਆ। ਫਿਰ ਕਹਿ ਦਿੰਦੇ ਨੇ ਵੀ ਹਾਂ ਜੀ ਹਾਂ, ਬੰਦੇ ਦਾ ਕਸੂਰ ਹੈ। ਬਾਈ ਮੈਂ ਕੱਦਾਂ ਤਿਆਰ ਹੋਇਆ ਹੋਇਆ, ਮੈਂ ਨਹਾ ਕੇ ਨਾ ਮੈਂ ਗੀਜ਼ਰ ਲਾਤਾ ਸੀ, ਮੈਂ ਕਿਹਾ ਚੱਲ ਇਹ ਨਹਾ ਲੂਗੇ ਨਾ, ਪਾਣੀ ਗਰਮ ਹੋ ਜਾਊਗਾ। ਆਹ ਦੇਖ ਲਓ।
ਫਿਰ ਕਿਆ ਹੋ ਗਿਆ ਯਾਰ?
ਕਿਆ ਕਿਆ ਹੋ ਗਿਆ ਯਾਰ?
ਨੇਲ ਪੁਲਿਸ ਜੇ ਮੈਂ ਰਾਤ ਲਾ ਲੈਂਦੀ, ਮੈਂ ਭਾਂਡੇ ਭੁੰਡੇ ਜੇ ਕੁਛ ਕਰਦੀ, ਠੀਕ ਹੈ, ਫਿਰ ਮੇਰੀ ਖਰਾਬ ਨਹੀਂ ਹੋ ਜਾਣੀ ਸੀ?
ਹਾਂ, ਫਿਰ ਜਿਹੜੇ ਉੱਧਰ ਪਕੌੜੇ ਹਰ ਕੌਫੀ ਠੰਡੀ ਹੋ ਰਹੀ ਆ ਉਹ।
ਨਹੀਂ ਹੁੰਦੀ ਠੰਡੀ, ਕੋਈ ਨਾ ਠੰਡੀ ਪੀ ਲੂੰਗੇ।
ਤੇ ਬਾਈ ਉੱਧਰ ਆਪਣਾ ਇਹ ਬਸ ਪ੍ਰੋਗਰਾਮ ਤਿਆਰੀ ਆ ਬਾਈ, ਟੈਂਟ ਟੁੰਟ ਲੱਗ ਗਿਆ, ਸਾਰਾ ਕੁਝ ਡਨ ਆ ਹਨਾ। ਬਾਕੀ ਪਹੁੰਚ ਰਹੇ ਆਪਾਂ ਵੀ। ਤੇ ਬਾਕੀ ਘੈਂਟ ਘੈਂਟ ਮਿੱਤਰੋ ਵਲੌਗ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਸਾਰੇ ਜਣੇ ਵੀਡੀਓ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਘੈਂਟ ਜਿਹਾ ਦੱਬ ਕੇ, ਤੇ ਇੱਕ ਵਧੀਆ ਘੈਂਟ ਜੀ ਵਾਈਬ ਆ ਜਾਂਦੀ ਆ ਫਿਰ ਹਨਾ। ਸਮਝ ਰਹੇ ਤੁਸੀਂ ਗੱਲਬਾਤ ਮੈਂ ਕੀ ਕਹਿਣਾ ਚਾਹ ਰਿਹਾ ਹੈ ਅਮਰੀਤ, ਸਮਝ ਰਹੇ ਨਾ?
ਹਾਂਜੀ ਹਾਂਜੀ।
ਹਾਂ, ਤੇ ਲਾ ਰਹੀ ਹੈ ਬਾਈ ਇਹ ਆਪਣੀ ਮਹਿੰਦੀ, ਇਹਨਾਂ ਮਹਿੰਦੀ ਕਰ ਨੋ ਪਾਲਸ਼,
ਮਹਿੰਦੀ ਲਾ ਉਰੇ ਲੱਗਦੀ ਸੀ ਮਹਿੰਦੀ।
ਨੋ ਪਾਲਸ਼ ਲਾ ਰਹੀ ਹੈ ਬਾਈ, ਘਰੇ ਦਾ ਟਾਈਮ ਨਹੀਂ ਲੱਗਿਆ। ਹੁਣ ਕਹਿ ਰਹੀ ਗੱਡੀ ਹੌਲੀ ਚਲਾਓ ਵੀ ਮੈਂ ਹਾਂ
ਓਹੋ ਹੋ ਹੋ ਯਾਰ, ਮਾੜਾ ਜਿਹਾ ਧਿਆਨ ਨਾਲ ਸਨੀ।
ਯਾਰ, ਹੁਣ ਮੈਂ ਡੈਂਕਿਆ ਚੋਂ ਗੱਡੀ ਨੂੰ ਦੱਸ ਯਾਰ, ਮੈਂ ਗੋਦੀ ਚੱਕ ਲਾਂ?
ਯਾਰ ਮੈਂ ਯਾਰ ਦੇਖਿਓ, ਨਹੀਂ ਪਤਾ ਕੀ ਹੈ, ਮੇਰੀ ਖਰਾਬ ਹੋ ਜਾਣੀ ਹੈ ਯਾਰ, ਜਲੂਸ ਨਿਕਲ ਜਾਣਾ ਮੇਰੇ ਹੱਥਾਂ ਦਾ।
ਅੱਛਾ ਚੱਲ ਠੀਕ ਆ, ਨਹੀਂ ਨਿਕਲਦਾ ਤੇਰਾ ਜਲੂਸ। ਤੇ ਦੇਖ ਲਓ ਬਾਈ, ਫਿਰ ਹੁਣ ਕਹਿੰਦੇ ਗੱਡੀ ਹੌਲੀ ਚਲਾ। ਹੁਣ ਜਿਹੜੇ ਗੱਡੀ 'ਚ ਰਸਤੇ ਕੋਈ ਆਲਾ ਮੂਹਰੇ ਆ ਜਾਂਦਾ, ਬ੍ਰੇਕ ਮਾਰਨੀ ਪੈਂਦੀ ਆ ਹਨਾ, ਤੇ ਕੋਈ ਡੈਂਕ ਆ ਜਾਂਦਾ। ਹੁਣ ਮੈਂ ਡੈਂਕ 'ਚ ਗੱਡੀ ਯਾਰ ਗੋਦੀ ਚੱਕ ਲਾਂ ਦੱਸ?
ਚੱਕ ਲਿਓ।
ਆਹ ਕਿਆ ਗੱਲਾਂ ਕਰ ਰਹੀ ਯਾਰ ਰਮੀਤ, ਤਾਂ ਉਹ ਤੈਨੂੰ ਇਹ ਬਾਤਾਂ ਦਾ ਪਤਾ ਨਹੀਂ ਹੈ ਫਿਰ ਹਨਾ।
ਪਤਾ ਹੈ ਸਾਰਾ ਬਾਤਾਂ ਦਾ।
ਬਾਕੀ ਮਿੱਤਰੋ ਘੈਂਟ ਕਿਵੇਂ ਲੱਗ ਰਹੀ ਹੈ ਲੋਕਾਂ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ, ਗੱਲਬਾਤ ਐਂਡ ਹੈ ਕਿ ਨਹੀਂ ਫਿਰ।
ਨਹੀਂ, ਭੈੜੇ ਲੱਗ ਰਹੇ ਹੋ ਕਿਹੋ ਸਾਰੇ ਜਣੇ, ਸਾਰੇ ਜਣੇ ਕਿਹੋ ਬੜੇ ਭੈੜੇ ਲੱਗ ਰਹੇ ਹੋ ਤੁਸੀਂ।
ਤੇ ਬੜੀ ਗੰਛੀ ਮੂੰਹ ਦੇਖਿਆ ਹੁਣ, ਮੂੰਹ ਦੇਖਿਆ ਹੁਣ ਲੜਾਈ ਨਾ ਹੋ ਜੇ ਇਸ ਗੱਲ 'ਤੇ ਚੰਗਾ ਪਿਆ, ਇਸੇ ਕਰਕੇ ਫਿਰ ਲੱਗਿਆ ਬਾਈ ਵੀਡੀਓ ਅੱਗੇ ਕਰਨ, ਅੱਗੇ ਮਿਲ ਜਾਣਾ ਜਾ ਕੇ, ਨਹੀਂ ਲੜਾਈ ਵਾਲਾ ਗੱਡਾ ਸ਼ੁਰੂ ਹੋ ਜਾਣਾ ਉਰੇ।
ਸਭ ਤੋਂ ਸੋਹਣੀ ਲੱਗ ਰਹੀ ਹੈ ਮੀਤ। ਬਹੁਤ ਸੋਹਣਾ ਹੈ।
ਬਈ ਮੱਥਾ ਟੇਕ ਆਏ ਆਪਾਂ ਤੇ ਹੁਣ ਵਾਰੀ ਹੈ ਪਕੌੜਿਆਂ ਦੀ। ਰਮੀਤ।
ਮੈਂ ਨਹੀਂ ਭਰੀ ਪਲੇਟ।
ਪਲੇਟ ਮੇਰੀ ਨਹੀਂ ਹੈ ਬਈ, ਇਹ ਹੱਥ ਮੈਂ ਦੇਖ, ਕਿਸਕੀ ਪਲੇਟ ਹੈ?
ਮੇਰੀ।
ਕਿਸਕੀ ਪਲੇਟ ਹੈ? ਉਹ ਮੇਰੀ, ਮੇਰੇ ਕਿਹੜੇ ਹੱਥ ਕਰ ਰਿਹਾ।
ਆਹ ਦੇਖੋ ਪਲੇਟ ਸੀਗੀ ਕਿਹਦੀ? ਸਨਪ੍ਰੀਤ ਸਿੰਘ ਦੀ, ਜਿਹੜੇ ਕਿ ਛਕ ਰਹੇ ਨੇ। ਆ ਕੌਫੀ ਲਈ ਹੈ, ਜੇ ਕੌਫੀ ਲੈਣੀ ਹੋਈ ਕੌਫੀ ਲੈ ਲਓ, ਠੀਕ ਹੈ। ਚੋਰੀ ਚੋਰੀ ਨਹੀਂ ਖਾਣੇ ਹੈਗੇ ਪਕੌੜੇ। ਦਿਓ ਇੱਕ ਪਕੌੜਾ।
ਪਕੌੜਿਆਂ ਕਰਕੇ ਤਾਂ ਆਪਾਂ ਟਾਈਮ ਗੱਲ ਭੱਜ ਗਏ ਆ, ਤਿਆਰ ਹੋ ਗਏ ਹਨਾ। ਜੇ ਹੁਣ ਖਾਏ ਨਾ ਫਿਰ
ਉਹ ਜੇ ਉਹੀ ਨਹੀਂ ਖਾਏ ਫਿਰ ਫਾਇਦਾ ਵੀ ਕੀ ਹੈ ਹਨਾ। ਚੱਕ ਦੋ ਕੰਮ ਨੂੰ। ਸਵਾਦ ਬੜੇ ਨੇ ਜਿਹੜੇ ਆਹ ਵਾਲੇ ਫਰਾਈਜ਼ ਨੇ ਨਾ, ਆਹ ਬੜੇ ਸਵਾਦ ਨੇ ਜਿਹੜੇ ਇੱਕ ਸਾਈਡ ਤੇ ਨੇ, ਆਲੂ ਵਾਲੇ ਬਣਾਏ ਹੋਏ ਨੇ।
ਨੀਤ ਨਾ ਪਾ, ਆਪਣੇ ਵਾਲੇ ਖਾ।
ਮੇਰੇ ਕੋਲ ਹੈ ਨਹੀਂ ਯਾਰ, ਦੇ ਦੋ ਦੋ ਕੁ।
ਖਾ ਲੈ, ਖਾ ਲੈ।
ਠੀਕ ਹੈ ਜੀ, ਠੀਕ ਹੈ, ਹੋ ਗਈ ਜੀ, ਹੋ ਗਈ, ਆ ਜਾਓ ਅੱਗੇ ਜੀ। ਓਕੇ ਜੀ। ਹਾਂਜੀ, ਸਾਹਮਣੇ ਦੇਖੋ, ਸਾਹਮਣੇ ਇੱਧਰ ਵੀਰੇ, ਸਾਹਮਣੇ ਇੱਧਰ। ਠੀਕ ਹੈ ਜੀ, ਹੋ ਗਈ ਜੀ, ਓਕੇ। ਆ ਜਾਓ ਜੀ, ਅੱਗੇ ਆ ਜਾਓ। ਹੋ ਗਈ ਜੀ, ਹੋ ਗਈ।
ਹੋ ਗਈ ਜੀ, ਹੋ ਗਈ। ਆ ਗਈ, ਆ ਗਈ। ਬਾਅਦ ਵਿੱਚ ਦਿਖਾਊਂਗਾ। ਬਾਅਦ ਵਿੱਚ ਦਿਖਾਊਂਗਾ, ਆ ਗਈ। ਆ ਗਈ, ਆ ਗਈ।
ਕੇਕ ਵਗੈਰਾ ਬਾਈ ਗਿਆ ਕੱਟ ਤੇ ਬਾਅਦ ਤੋਂ ਬਾਅਦ ਲੱਗੇ ਹੁਣ ਰੋਟੀ ਖਾਣ। ਰੋਟੀ ਖਾ ਕੇ ਚੱਲਦੇ ਆ ਬਾਈ। ਧੁੱਪ ਅੱਜ ਬਹੁਤ ਜ਼ਿਆਦਾ ਚੁੱਭ ਰਹੀ ਆ ਤੇ ਗਰਮੀ ਵੀ ਬਹੁਤ ਜ਼ਿਆਦਾ ਬਾਈ। ਇਹਦੇ ਕਰਕੇ ਨਾ ਬਸ ਹੁਣ ਬੈਠੇ ਧੁੱਪੇ, ਕਿਉਂਕਿ ਬਾਈ ਦੁਨੀਆ ਬਹੁਤ ਪਹੁੰਚੀ ਹੋਈ ਆ। ਉਹਦੇ ਕਰਕੇ ਰੋਟੀ ਰੂਟੀ ਖਾ ਕੇ ਨਿਕਲਦੇ ਆ ਫਿਰ ਇੱਥੋਂ, ਫਿਰ ਮਿਲਦੇ ਆ।
ਲੋ ਬਈ ਮਿੱਤਰੋ, ਤੇ ਆਪਾਂ ਆ ਗਏ ਸੀਗੇ ਅਰਾਊਂਡ 6:30 ਵਜੇ ਘਰੇ ਆ ਗਏ ਸੀਗੇ ਤੇ ਅੱਗੇ ਵਲੌਗ ਕੰਟੀਨਿਊ ਨਹੀਂ ਕੀਤਾ ਕਿਉਂਕਿ ਬਈ ਕਾਫੀ ਥੱਕ ਗਏ ਸੀ ਨਾ। ਤੇ ਇਹ ਵਲੌਗ ਆਪਾਂ ਲੱਗੇ ਇੱਥੇ ਐਂਡ ਕਰਨ। ਮਿਲਦੇ ਆ ਤੁਹਾਨੂੰ ਕਿਸੇ ਨਵੇਂ ਵਲੌਗ 'ਚ। Till then bye, take care. Video like share ਕਰ ਦਿਓ, ਚੈਨਲ ਕਰ ਲਓ ਸਬਸਕ੍ਰਾਈਬ ਤੇ ਇੱਕ ਸੋਹਣਾ ਜਿਹਾ ਕਮੈਂਟ ਜ਼ਰੂਰ ਹੋਣਾ ਚਾਹੀਦਾ ਮਿੱਤਰੋ। ਤੇ ਠੀਕ ਆ, ਮਿਲਦਾ ਤੁਹਾਨੂੰ ਕਿਸੇ ਨਵੇਂ ਵਲੌਗ 'ਚ। Till then bye.